ਤਾਂ ਚੰਗਾ ਹੁੰਦਾ। ਇਹ ਵਾਲੀ ਚੀਜ਼ ਐਡ ਹੋਣੀ ਚਾਹੀਦੀ ਹੈਗੀ ਹੈ, ਇਹ ਵਾਲੀ ਚੀਜ਼ ਬਦਲਣੀ ਚਾਹੀਦੀ ਹੈ। ਬੋਲੋ ਬੇਟਾ। ਹਾਂ, ਮਿਊਜ਼ਿਕ ਕਲਾਸ।
Music class.
ਹਾਂ, ਮਨੁੱਖੀ ਵਾਤਾਵਰਣ ਕੌਣ बताएगा? नहीं? हाँ, बोलो।
ਸਰ, ਜਿਹੜਾ ਮਨੁੱਖ ਰਹਿੰਦਾ ਹੈਗਾ, ਜਿਵੇਂ ਮਤਲਬ ਕਿ ਆਪਾਂ
अच्छा, अग्नि चट्टाना कौन बताएगा? अग्नि चट्टान आप बोलोगे? Igneous rocks. Hero बोल नहीं रहा, बस स्माइल कर रहा है। ਅੱਛਾ, ਸਾਰੇ ਅਫਸਰਾਂ ਤੋਂ ਅ, ਜਿਹੜੀ ਹੈਗੀ ਆ ਉਹਨਾਂ ਨੂੰ ਇੱਕ ਲੈਟਰ ਭੇਜਿਆ ਸੀਗਾ ਕਿ ਤੁਸੀਂ ਆਪਣਾ ਆਪਣਾ ਕੋਈ ਇੱਕ ਸਕੂਲ ਜਿਹੜਾ ਹੈਗਾ, ਜਿਹੜੇ ਆਈਏਐਸ, ਆਈਪੀਐਸ, ਪੀਸੀਐਸ, ਪੀਪੀਐਸ ਆਫੀਸਰਸ ਨੇ, ਕਿ ਉਹ ਜਿਹੜੇ ਸਕੂਲਸ ਆਫ ਐਮੀਨੈਂਸ ਨੇ ਉਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਸਕੂਲ ਨੂੰ ਅਡਾਪਟ ਕਰ ਲੈਣ ਤੇ ਉਹਦੇ ਮੈਂਟਰ ਬਣ ਜਾਣ। ਤੇ ਅ, ਮੈਂ ਬਠਿੰਡਾ ਦਾ ਇੱਕ ਸਕੂਲ ਜਿਹੜੀ ਹੈਗੀ ਆ ਉਹ ਰਿਕੁਐਸਟ ਕੀਤੀ ਸੀ ਤੇ ਸਰਕਾਰ ਨੇ ਮੈਨੂੰ ਇਹ ਜਿਹੜਾ ਕੋਟ ਸ਼ਮੀਰ ਦਾ ਸਕੂਲ ਹੈ, ਇਹਦਾ ਮੈਂਟਰਸ਼ਿਪ ਦਾ ਰੋਲ ਜਿਹੜਾ ਹੈਗਾ ਉਹ ਦਿੱਤਾ ਹੈ। ਤੇ ਅੱਜ ਅ, ਆਪਾਂ ਪਹਿਲਾਂ ਇੱਥੇ ਵਿਜ਼ਿਟ ਕੀਤੀ ਹੈ, ਜਿੱਥੇ ਮੈਂ ਸਾਰੇ ਜਿਹੜੇ ਆਪਣੇ ਪ੍ਰਿੰਸੀਪਲ ਸਾਹਿਬ ਨੇ, ਮੈਡਮ ਨੇ ਤੇ ਸਾਰੇ ਟੀਚਿੰਗ ਸਟਾਫ ਤੇ ਸਾਰੇ ਬੱਚਿਆਂ ਦੇ ਨਾਲ ਜਿਹੜਾ ਹੈਗਾ ਇਹਨਾਂ ਦੇ ਨਾਲ ਗੱਲਬਾਤ ਕੀਤੀ। ਇਹਨਾਂ ਦੇ ਅ, ਜਿਹੜੇ ਇਸ਼ੂਜ਼ ਹੈ, ਭਾਵੇਂ ਉਹ ਅਕੈਡਮਿਕ ਹੈ, ਇਨਫਰਾਸਟ੍ਰਕਚਰਲ ਹੈ, ਉਹਦੇ ਬਾਰੇ ਗੱਲ ਕੀਤੀ। ਤੇ ਨਾਲ ਹੀ ਮੈਂ ਇਹਨਾਂ ਨੂੰ ਇਹ ਵੀ ਕਿਹਾ ਕਿ ਅ, ਇੱਕ ਹਰ ਇੱਕ ਮਹੀਨੇ ਵਿੱਚ ਮੈਂ ਇੱਕ ਵਾਰ ਇੱਥੇ ਆਉਂਦਾ ਰਹਾਂਗਾ ਤੇ ਇਸ ਸਕੂਲ ਨੂੰ ਆਪਾਂ ਕਿਵੇਂ ਇੰਪਰੂਵ ਕਰ ਸਕਦੇ ਹਾਂ ਮਿਲ ਕੇ, ਅ, ਸਾਰੇ ਲੋਕਾਂ ਨੂੰ, ਪੇਰੈਂਟਸ ਨੂੰ, ਟੀਚਰਸ ਨੂੰ, ਬੱਚਿਆਂ ਨੂੰ ਸਾਥ ਦੇ ਕੇ, ਅ, ਉਹਦੇ ਬਾਰੇ ਆਪਾਂ ਜਿਹੜਾ ਹੈਗਾ ਅੱਜ ਵਿਚਾਰ ਵਟਾਂਦਰਾ ਕੀਤਾ। ਤੇ ਅ, ਹੁਣ ਜਿਹੜੀ ਵੀ ਕਮੀਆਂ ਨੇ, ਇਨਸ਼ਾਅੱਲਾ ਆਪਾਂ ਸਾਰੇ ਮਿਲ ਕੇ ਜਿਹੜਾ ਹੈਗਾ ਇਹਨਾਂ ਨੂੰ ਪੂਰਾ ਕਰਾਂਗੇ। ਚੰਗੇ ਜਿਹੜੇ ਹੈਗੇ ਆ ਬੱਚੇ, ਬਹੁਤ ਅ, ਕਾਬਿਲ ਬੱਚੇ ਨੇ, ਅ, ਬਹੁਤ ਚੰਗੀ ਤਰੀਕੇ ਨਾਲ ਮਿਹਨਤ ਕਰ ਰਹੇ ਨੇ। ਇਹ ਕਾਫੀ ਸਾਰੇ ਆਸ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉੱਥੋਂ ਆਉਂਦੇ ਆ। ਅ, ਇੱਥੇ ਅ, ਲਗਭਗ ਤਿੰਨ ਜਿਹੜੀ ਬੱਸਸ ਹੈ ਉਹ ਵੀ ਜਾਂਦੀਆਂ ਨੇ ਬੱਚਿਆਂ ਨੂੰ ਦੂਰ ਦੂਰ ਦੇ ਜਿਹੜੇ ਪਿੰਡ ਨੇ ਉੱਥੋਂ ਲਿਆਉਣ ਦੇ ਵਾਸਤੇ। ਤੇ ਇਹਨਾਂ ਦੇ ਕੁਝ ਮੁੱਢਲੀ ਰਿਕੁਆਇਰਮੈਂਟਸ ਨੇ, ਜਿਵੇਂ ਕਿ ਅ, ਪਾਣੀ ਹੈ, ਪਰ ਥੋੜ੍ਹਾ ਜਿਹਾ ਕਿਉਂਕਿ ਕੂਲਰਸ ਬੱਚੇ ਵੱਧ ਗਏ, ਸਕੂਲ ਆਫ ਐਮੀਨੈਂਸ ਹੋਣ ਕਰਕੇ ਕੁਝ ਐਕਸਟਰਾ ਕੂਲਰਸ ਦੀ ਰਿਕੁਆਇਰਮੈਂਟ ਹੈ, ਕੰਪਿਊਟਰਸ ਵਗੈਰਾ ਜਿਹੜੇ ਹੈਗੇ ਆ ਉਹ ਨਏ, ਪਲੱਸ ਖਾਣ ਦੇ ਵਾਸਤੇ ਜਿਹੜਾ ਹੈਗਾ ਅਲੱਗ ਸੈਪਰੇਟ ਕਮਰਾ ਵਗੈਰਾ, ਲਾਇਬ੍ਰੇਰੀ ਬੈਟਰ ਹੋਣੀ ਚਾਹੀਦੀ ਹੈ। ਅ, ਮੈਂ ਸਾਰੀ ਚੀਜ਼ਾਂ ਜਿਹੜਾ ਹੈਗੀਆਂ ਨੋਟ ਕਰ ਲਈਆਂ ਨੇ ਤੇ ਆਪਾਂ ਜਲਦੀ ਇਹਨਾਂ ਨੂੰ ਪੂਰਾ ਕਰ ਲਵਾਂਗੇ।